ਇਹ ਜੋ ਤੁਸੀਂ ਦੇਖ ਰਹੇ ਹੋ ਯੋਗ ਬਹੁਤ ਤਕੜਾ ਯੋਗ ਆ ਉਹ ਮਰੀਜ਼ਾਂ ਦੇ ਲਈ ਜਿਹੜੇ ਲੰਮੇ ਟਾਈਮ ਤੋਂ ਦਵਾਈਆਂ ਖਾ ਕੇ ਅੱਕ ਥੱਕ ਚੁੱਕੇ ਨੇ ਸੈਕਸ ਪਰਫਾਰਮੈਂਸ ਪ੍ਰੋਪਰ ਨਹੀਂ ਹੁੰਦੀ ਤੇ ਲੀਕੇਜ ਹੁੰਦੀ ਰਹਿੰਦੀ ਆ ਮਤਲਬ ਵੀ ਕੈਲੀਏ ਜਾਂ ਤਾਂ ਸੁਪਨਦੋਸ ਜਾਂ ਤਾਂ ਆੰਤ ਪਈ ਜਾਂਦੀ ਹੈ ਤੇ ਇਰੇਕਸ਼ਨ ਦੇ ਵਿੱਚ ਵੀ ਕਮੀ ਆ ਮਤਲਬ ਕਰਨ ਨੂੰ ਮੰਨਤਾ ਕਰਦਾ ਪਰ ਸਰੀਰ ਸਾਥ ਨਹੀਂ ਦਿੰਦਾ ਟਾਈਟ ਨਹੀਂ ਰਹਿੰਦਾ ਕਰਦੇ ਕਰਦੇ ਢਿੱਲਾ ਪੈ ਜਾਂਦਾ ਤੇ ਜਾਨ ਜੀ ਨਹੀਂ ਮਹਿਸੂਸ ਹੁੰਦੀ ਸਰੀਰ ਦੇ ਵਿੱਚ ਸਰੀਰ ਕਰਨ ਤੋਂ ਬਾਅਦ ਥੱਕਿਆ ਹਰਿਆ ਫੀਲ ਕਰਦਾ ਇਹ ਯੋਗਾ ਜਿਹੜਾ ਮੈਂ ਤੁਹਾਨੂੰ ਇਸ ਦੇ ਵਿੱਚ ਦਿਖਾ ਰਿਹਾ ਤੇ ਇਹਦੇ ਵਿੱਚ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਵਾਂਗੇ ਅਸੀਂ ਤੇ ਇਹਨੂੰ ਵਰਤਣਾ ਕਿਵੇਂ ਆ ਇਹ ਵੀ ਤੁਹਾਨੂੰ ਦੱਸਾਂਗੇ ਤੇ ਧਿਆਨ ਦੇ ਨਾਲ ਸਾਰੀ ਵੀਡੀਓ ਨੂੰ ਦੇਖਿਓ ਤੁਸੀਂ ਤੇ ਕਾਫੀ ਹੈਲਪਫੁਲ ਹੋਣੀ ਆ ਤੁਹਾਡੇ ਲਈ ਅੱਜ ਦੀ ਵੀਡੀਓ ਇਹ ਬੜੇ ਪੇਸ਼ੈਂਟਾਂ ਨੇ ਮੈਂ ਲਾਸਟ ਵੀ ਇਹ ਜੋਗ ਪਾਇਆ ਸੀ ਬਣਾ ਕੇ ਤੇ ਦੱਸਿਆ ਸੀ ਕਾਫੀਆਂ ਨੇ ਫਾਇਦਾ ਲਿਆ ਕਮੈਂਟ ਵੀ ਆਏ ਕਈ ਪੇਸ਼ੈਂਟਸ ਦੇ ਕਈਆਂ ਦੇ ਫੋਨ ਕਾਲ ਆਏ ਤੇ ਕਈ ਪੇਸ਼ੈਂਟਾਂ ਨੇ ਸਾਡੇ ਕੋਲੋਂ ਇਹ ਤਿਆਰ ਵੀ ਕਰਵਾਇਆ ਤੇ ਇਹ ਅਸੀਂ ਹੁਣ ਕਿਸੇ ਪੇਸ਼ੈਂਟ ਦਾ 1 ਮੰਥ ਦਾ ਮਤਲਬ ਰੈਡੀ ਕਰ ਰਹੇ ਆ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਪੇਸ਼ੀਐਂਟ ਇਸ ਦੀ ਤੋਂ ਭਲਾ ਲੈ ਚੁੱਕੇ ਨੇ ਜਿਨ੍ਹਾਂ ਦੇ ਬੱਚੇ ਨਹੀਂ ਸੀ ਜਾਂ ਜਿਨ੍ਹਾਂ ਦੇ ਸਪਰਮ ਪ੍ਰੋਪਰ ਨਹੀਂ ਸੀ ਬੰਦੇ ਜਾਂ ਜਿਨ੍ਹਾਂ ਦੇ ਸੀਮਨ ਨਹੀਂ ਸੀ ਬੰਦਾ ਜਾਂ ਜਿਨ੍ਹਾਂ ਦੇ ਵੀਰਿਆ ਪਾਤ ਜਾਂਦਾ ਸੀ ਤੇ ਥੋੜੀ ਜੀ ਥਿੰਕਿੰਗ ਦਿਮਾਗ ਤੇ ਆਈ ਉਹਦੇ ਨਾਲ ਹੀ ਮਤਲਬ ਵੀਰਜ ਨਿਕਲ ਜਾਂਦਾ ਸੀ ਉਹ ਪੇਸ਼ੀਐਂਟ ਵਧੀਆ ਸਕਸੈਸ ਹੋ ਗਏ ਵੈਗਰੂ ਦੀ ਕਿਰਪਾ ਨਾਲ ਤੇ ਇਹ ਆਪਾਂ ਦਿਖਾਣੇ ਆ ਜੀ ਤੁਹਾਨੂੰ ਇਹਦੇ ਵਿੱਚ ਅਸੀਂ ਇਹ ਹੈਗਾ ਬ੍ਰਹਤ ਬੰਗੇਸ਼ਵਰ ਰਸ ਇਦਿਆਂ ਅਸੀਂ ਤਕਰੀਬਨ 1 ਮਹੀਨੇ ਦੀ ਮੈਡੀਸਨ ਦੇ ਵਿੱਚ 6 ਡੱਬੀਆਂ ਪਾਣ ਲੱਗਿਆਂ ਉਹ ਜਿਹੜੇ 6 ਡੱਬੀਆਂ ਤੁਸੀਂ ਦੇਖ ਰਹੇ ਹੋ ਬ੍ਰਹਤ ਬੰਗੇਸ਼ਵਰ ਰਸ ਦੀਆਂ ਨੇ ਤੇ ਬ੍ਰਹਤ ਬੰਗੇਸ਼ਵਰ ਰਸ ਕ੍ਰਿਸ਼ਨ ਗੋਪਾਲ ਕਲੇੜਾ ਦਾ ਯੂਜ਼ ਕੀਤਾ ਆਪਾਂ ਇਹ ਇਹਨੂੰ ਆਪਾਂ ਤਕਰੀਬਨ ਮੈਡੀਸਨ ਨੂੰ ਰਗੜਾ ਕਕਰੂ ਤਨਦਵਕ ਪਸਮ ਇਹਦੇ ਨਾਲ ਫਾਲਤੂ ਦੀ ਜਿਹੜੀ ਰਮੈਸਾ ਉਹ ਨਿਕਲਦੀ ਆ ਲੀਕੇਜ ਹੁੰਦੀ ਆ ਉਹ ਘਟ ਜਾਂਦੀ ਹੈ ਇਹ ਹੈਗੀ ਚਾਂਦੀ ਪਸਮ ਚਾਂਦੀ ਪਸਮ ਬਿਆਸ ਕੰਪਨੀ ਦੀ ਆਪਾਂ 5 ਗ੍ਰਾਮ ਪਾਉਣੀ ਹੈ ਇੱਕ ਮਹੀਨੇ ਦੀ ਮੈਡੀਸਨ ਦੇ ਵਿੱਚ ਆ ਤੁਸੀਂ ਦੇਖ ਰਹੇ ਹੋ ਬੰਦ ਪੈਕੇਟ ਹੈ ਆਪਾਂ ਪੂਗਾ ਇਹਦੇ ਵਿੱਚ ਇਸ ਤੋਂ ਬਾਅਦ ਵਿੱਚ ਆਪਾਂ ਚੱਲੀਏ ਤਾਂ ਇਹ ਕਾਮਚੁਨਾ ਮਣੀ ਰਾਸ ਇਹ ਤਕਰੀਬਨ ਤੁਸੀਂ ਦੇਖੋਗੇ ਅਸੀਂ ਇਹਦੇ ਵਿੱਚ ਕਾਮਚੁਨਾ ਮਣੀ ਰਾਸ ਦੀਆਂ 1 ਗ੍ਰਾਮ ਦੀ ਸੀਸੀ ਹੈ ਇਹ ਕਾਮਚੁਨਾ ਮਣੀ ਰਾਸ ਇਹ ਆਪਾਂ 6 ਸੀਸੀਆਂ ਇਹਦੇ ਵਿੱਚ ਪਾਣੀਆਂ ਨੇ ਤੁਸੀਂ ਦੇਖ ਰਹੇ ਹੋ ਇਹ ਸਾਰੇ ਕਾਮਚੁਨਾ ਮਣੀ ਦਾਸੀ ਹੈ ਇਹ ਚ ਲਗਭਗ 1 ਦੇ ਵਿੱਚ 12 ਕ ਗੋਲੀਆਂ ਹੁੰਦੀਆਂ ਨੇ ਤੇ ਆਪਾਂ ਇਹਨੂੰ ਤਕਰੀਬਨ ਤੁਸੀਂ ਭਸਮ ਹੋ ਗਈ ਆਪਣੀ ਕੁਕ루 ਤੰਦਵਕ ਭਸਮ ਹੋ ਗਈ ਆਪਣੀ ਰੋਪਿਆ ਭਸਮ ਬਰਤ ਮੰਗੇਸ਼ਵਰ ਰਸ ਹੋ ਗਿਆ ਆਪਣਾ 6 ਪੀਸ 6 ਪੀਸ ਆਪਣੇ ਕਾਮਚੁਨਾ ਮਣੀ ਦਾਸੀ ਇਹਨੂੰ ਆਪਾਂ ਤਕਰੀਬਨ ਖਰਲ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿੱਧਲ ਰਗੜਾਈ ਕਰਨੀ ਹੈ ਦੀ ਲਗਭਗ ਘੰਟਾ ਕੁ ਲਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਰਗੜਨਾ ਫੇਰ ਇਹਦੀਆਂ ਤਕਰੀਬਨ ਤੁਸੀਂ 30 ਪੁੜੀਆਂ ਬਣਾਉਣੀਆਂ ਨੇ ਇੰਨੇ ਦੀਆਂ 30 ਪੁੜੀਆਂ ਬਣਾਉਣੀਆਂ ਇਹ 30 ਪੁੜੀਆਂ ਜਿਹੜੀਆਂ ਹੈਗੀਆਂ ਤੁਸੀਂ ਇੱਕ ਪੁੜੀ ਦੇ ਵਿੱਚੋਂ ਦੋ ਖਰਾਕਾ ਬਣਾਉਣੀਆਂ ਇੱਕ ਸਵੇਰੇ ਇੱਕ ਸ਼ਾਮ ਲੈਣੀ ਹੈ ਇਹਨੂੰ ਲੈਣ ਦਾ ਤਰੀਕਾ ਕੀ ਆ ਤੁਸੀਂ ਇਹਨੂੰ ਮਲਾਈ ਦੇ ਵਿੱਚ ਲੈ ਸਕਦੇ ਹੋ ਇਹਨੂੰ ਸਿਹਤ ਦੇ ਵਿੱਚ ਲੈ ਸਕਦੇ ਹੋ ਇਹਨੂੰ ਮੱਖਣ ਦੇ ਵਿੱਚ ਲੈ ਸਕਦੇ ਹੋ ਜਿਵੇਂ ਤੁਹਾਡਾ ਸਰੀਰ ਤੁਹਾਨੂੰ ਚੱਲਦਾ ਜਿਵੇਂ ਕਈ ਤਾਂ ਸਰੀਰ ਗਰਮੈਸ ਮੰਨਦੇ ਆ ਜਿਆਦਾ ਤੇ ਉਹਨਾਂ ਲਈ ਨੂੰ ਦਹੀਂ ਦੇ ਵਿੱਚ ਮਿਲਾ ਕੇ ਵੀ ਲੈ ਸਕਦੇ ਹੋ ਠੀਕ ਹੈ ਜਿਨ੍ਹਾਂ ਦਾ ਸਰੀਰ ਡਾਈਜੈਸ਼ਨ ਸਹੀ ਨਹੀਂ ਹੈ ਉਹ ਮਲਾਈ ਮੱਖਣ ਨਾਲ ਯੂਜ਼ ਕਰਨ ਦੁੱਧ ਦੇ ਵਿੱਚ ਦੇਸੀ ਗਾਂ ਦਾ ਦੁੱਧ ਲੈ ਲਓ ਉਹਦੇ ਵਿੱਚ ਮਿਲਾ ਕੇ ਲੈ ਸਕਦੇ ਹੋ ਇਹਦੋਂ ਅੱਗੇ ਆਪਾਂ ਚੱਲੀਏ ਇਦੇ ਵਿੱਚ ਤੁਸੀਂ ਦੇਖਣ ਨੂੰ ਤੁਹਾਨੂੰ ਮਿਲੂਗਾ ਦੇਖੋ ਕਾਮਚਨਾ ਮਣੀ ਦਸਦੀਆਂ ਲਗਭਗ ਇਹਦੇ ਵਿੱਚ 15 ਸੀਸੀਆਂ ਪਈਆਂ ਨੇ 12 ਪੈਕੇਟ ਦੇ ਵਿੱਚ ਆ ਤਿੰਨ ਖੁੱਲੀਆਂ ਨੇ 15 ਸੀਸੀਆਂ ਜਿਹੜੀਆਂ ਹੈਗੀਆਂ ਮਹੀਨੇ ਦੀ ਡੋਜ਼ ਆ ਇਹ ਇਹਦੇ ਵਿੱਚ ਇੱਕ ਚ 12 ਗੋਲੀਆਂ ਨਿਕਲਦੀਆਂ ਨੇ ਤੇ 12 ਗੋਲੀਆਂ ਜਿਹੜੀਆਂ ਹੈਗੀਆਂ ਨੇ ਤਕਰੀਬਨ ਸਵੇਰ ਦੁਪਹਿਰ ਸ਼ਾਮ ਤਿੰਨ ਟਾਈਮ ਲੈਣ ਦੇ ਨਾਲ ਦੋ ਦਿਨ ਦੇ ਵਿੱਚ ਇੱਕ ਡੱਬੀ ਖਤਮ ਹੋ ਜਾਂਦੀ ਹੈ ਤੇ 15 ਨੇ ਹੈਗੀਆਂ ਉਹ ਮਹੀਨੇ 'ਚ ਖਤਮ ਹੋਣਗੀਆਂ ਇਸ ਤੋਂ ਬਾਅਦ ਚਲਿਏ ਤਾਂ ਖਮੀਰਾ ਖਾਬਜਾਬ ਅੰਬਰੀ ਆ ਇਹ ਤੇ ਗਰੀਵਨ ਖਾਣ ਵਾਸਤੇ ਦੇ ਰਹਿਆ ਦੇ ਨਾਲ ਰੈਕਸ਼ਨ ਰਾਈਟ ਰਹਿੰਦੀ ਆ ਮੰਨ ਨਹੀਂ ਕਰਦਾ ਉਹ ਸੈਟਿੰਗ ਚ ਰਹਿਣ ਲੱਗ ਜਾਂਦਾ ਇਹ ਇੱਕ ਤੁਸੀਂ ਇਹ ਦੇਖੋਗੇ ਇਹ ਹੈਗਾ ਅੰਬਰ ਕਸਤੂਰੀ ਆ ਦੀ ਬੱਟੀ ਅੰਬਰ ਕਸਤੂਰੀ ਆ ਦੀ ਬੱਟੀ ਆ ਆਪਾਂ ਮਤਲਬ ਗੋਲੀ ਏਕ-ਏਕ ਗੋਲੀ ਤਿੰਨ ਟਾਈਮ ਖਾਣ ਨੂੰ ਦੇ ਰਹੇ ਆ ਪੇਸ਼ੰ ਨੂੰ ਇਹਦੇ ਲਗਭਗ ਆਪਾਂ ਦੇਖੋ ਦੋ ਖੁੱਲੀਆਂ ਪਈਆਂ ਨੇ 6 ਜਿਹੜੀਆਂ ਹੈਗੀਆਂ ਨੇ ਤੁਸੀਂ ਦੇਖ ਰਹੇ ਹੋ ਅੰਬਰ ਕਸਤੂਰੀ ਆ ਦੀ ਬੱਟੀ ਡੱਬੀ 'ਚ ਇਪੇਸ਼ਨ ਨੇ ਸਵੇਰ ਤੋਂ ਪਰੇਸ਼ਾਨ ਦਿਨ ਟਾਈਮ ਖਾਣੇ ਤੋਂ ਬਾਅਦ ਖਾਣੀਆਂ ਇਹਦੇ ਨਾਲ ਕਾਮਜੁਣਾ ਮਣੀ ਰਾਸ ਦਾ ਜਿਹੜੀਆਂ ਦੋ ਦੋ ਗੋਲੀਆਂ ਲੈ ਲੈਣੀਆਂ ਤੇ ਇਹ ਤੁਸੀਂ ਦੇਖ ਰਹੇ ਹੋ ਦੇਖੋ ਅਸਵੰਗਦਾ ਪਾਗ ਦੇ ਤਿੰਨ ਪੈਕਟ ਪਏ ਨੇ ਤਿੰਨ ਕੌਂਚ ਪਾਗ ਦੇ ਪਏ ਨੇ ਬਦਾਮ ਦੇ ਤਿੰਨ ਪਏ ਨੇ ਤੇ ਉਦੋਂ ਬਾਅਦ ਤੁਸੀਂ ਦੇਖੋਗੇ ਥੱਲੇ ਮੂਸਲੀ ਪਾਗ ਪਿਆ ਤੇ ਆਹ ਤੁਸੀਂ ਦੇਖੋਗੇ ਇਹ ਹੈਗਾ ਸਾਲਮ ਪਾਗ ਦਾ ਤੇ ਸਾਲਮ ਪਾਗ ਆ ਜਿਹੜਾ ਮਤਲਬ ਇਹ ਜਿਹੜਾ ਆਪਾਂ ਯੂਜ਼ ਕਰ ਰਹੇ ਆਂ ਸੀ ਪੈਕਟ ਸਾਲਮ ਪਾਗਦੇ ਸੀ ਮੂਸਲੀ ਪਾਗਦੇ ਮਤਲਬ ਵੀ ਦੋ ਦੋ ਪੈਕਟ ਜਿਹੜੇ ਹੈਗੇ ਆ 10 ਦਿਨ ਦੇ ਵਿੱਚ ਯੂਜ਼ ਹੋਣੇ ਆ 50 100 ਗ੍ਰਾਮ ਦੀ ਪੈਕਿੰਗ ਹੈ ਇਹ ਤੇ 200 ਗ੍ਰਾਮ ਜਣੀ 10 ਦਿਨ ਦੇ ਵਿੱਚ 10 ਦਿਨ ਦੇ ਵਿੱਚ ਦੋ ਡੋਜ਼ਾਂ ਰੋਜ਼ ਦੀਆਂ ਲੈਣੀਆਂ ਤਾਂ ਲਗਭਗ 200 ਗ੍ਰਾਮ ਜਿਹੜਾ ਹੈਗਾ ਡੋਜ਼ ਬੰਦੀ ਆ ਪਰ ਡੋਜ਼ ਜਿਹੜੀ ਬਣੂਗੀ 10 ਗ੍ਰਾਮ ਦੀ ਬਣਨੀ ਆ ਠੀਕ ਹੈ 20 ਗ੍ਰਾਮ ਰੋਜ਼ ਦੀ ਹੋਗੀ 10 ਦਿਨਾਂ ਦੇ ਵਿੱਚ 200 ਗ੍ਰਾਮ ਇਹ ਲਗਭਗ ਇਹਦੇ ਨਾਲ ਜਿਹੜਾ ਹੈਗਾ ਜਿੱਡੇ ਬੰਦੇ ਬਿਲਕੁਲ ਨਕਾਰਾਤਮਕ ਸ਼ਕਤੀ ਲੈ ਕੇ ਤੁਰੇ ਫਿਰਦੇ ਆ ਵੀ ਕਹਿੰਦੇ ਨੇ ਜੀ ਬਸ ਸੀਤਾ ਗਏ ਗੁਜ਼ਰੇ ਆ ਬਹੁਤ ਦਵਾਈਆਂ ਲੈ ਚੁੱਕੇ ਆ ਨਹੀਂ ਠੀਕ ਹੋਈ ਤੇ ਪਰਮਾਤਮਾ ਦੀ ਕਿਰਪਾ ਨਾਲ ਉਹ ਵੀ ਆਪਦਾ ਘਰ ਖੁਸ਼ੀ ਨਾਲ ਆਪਦੀ ਵਿਵਹਕ ਜ਼ਿੰਦਗੀ ਆਪਣੇ ਪਾਰਟਨਰ ਦੇ ਨਾਲ ਇੰਜੋਏਮੈਂਟ ਕਰਦੇ ਨੇ ਤੇ ਜਿਹੜਾ ਵੀ ਕੋਈ ਦੋਸਤ ਮਿੱਤਰ ਪਿਆਰਾ ਇਸ ਬਿਮਾਰੀ ਦੇ ਨਾਲ ਪੀੜਤ ਹੈ ਤੇ ਜੋਗ ਨੂੰ ਚੰਗੀ ਤਰ੍ਹਾਂ ਸਮਝ ਕੇ ਇਹਨੂੰ ਵਰਤੋਂ 'ਚ ਲਿਆਵੇ ਚੰਗੀ ਫਾਰਮੇਸੀ ਦੀਆਂ ਦਵਾਈਆਂ ਨੇ ਇਹ ਸਾਰੀਆਂ ਤੇ ਜੇ ਤੁਸੀਂ ਆਪ ਸਾਰਾ ਕੁਝ ਲੈ ਕੇ ਆਪਣੇ ਮਾਰਕੀਟ ਦੇ ਵਿੱਚੋਂ ਰੈਡੀ ਕਰਨਾ ਆਫ ਕਰ ਸਕਦੇ ਹੋ ਜੇ ਸਾਡੇ ਤੋਂ ਇਹ ਬਣਵਾ ਕੇ ਤਿਆਰ ਕਰਵਾ ਕੇ ਮੰਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੰਗਵਾ ਸਕਦੇ ਹੋ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ ਪਰ ਇਹਦੇ 'ਚ ਜੇ ਤੁਸੀਂ ਆਪਣੇ ਆਪ ਇਹਨੂੰ ਤਿਆਰ ਕਰਨਾ ਤਾਂ ਤਿਆਰ ਕਰਨ ਤੋਂ ਪਹਿਲਾਂ ਆਪਣੇ ਕਿਸੇ ਬੈਦ ਹਕੀਮ ਡਾਕਟਰ ਦੇ ਨਾਲ ਰਹਿ ਮਸਲਾ ਜ਼ਰੂਰ ਲਾਓ ਕਿਉਂਕਿ ਕਈ ਵਾਰ ਕੀ ਹੁੰਦਾ ਕਈ ਪੇਸ਼ੈਂਟਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ ਜਿਵੇਂ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ ਕਿਸੇ ਨੂੰ ਕਿਡਨੀ ਦੀ ਪ੍ਰੋਬਲਮ ਆ ਕਿਸੇ ਦੇ ਲਿਵਰਸ ਪ੍ਰੋਬਲਮ ਆ ਜਾਂ ਕਈ ਪੇਸ਼ੈਂਟਸ ਨੂੰ ਡਿਪਰੈਸ਼ਨ ਦੀ ਪ੍ਰੋਬਲਮ ਰਹਿੰਦੀ ਹੈ ਤੇ ਅਲੱਗ-ਅਲੱਗ ਪੇਸ਼ੈਂਟਸ ਦੀ ਸਾਰੀ ਪਹਿਲਾਂ ਡਾਇਗਨੋਸ ਕਰਨੀ ਪੈਂਦੀ ਹੈ ਫਿਰ ਉਹਦੇ ਹਿਸਾਬ ਨਾਲ ਟ੍ਰੀਟਮੈਂਟ ਦੇਣਾ ਹੁੰਦਾ ਇੱਥੇ ਵੀ ਅਸੀਂ ਜਦੋਂ ਟ੍ਰੀਟਮੈਂਟ ਭੇਜਦੇ ਆ ਇਹ ਨਹੀਂ ਹੈ ਵੀ ਨੁਸਖਾ ਚੱਕਿਆ ਤੇ ਸਾਰਿਆਂ ਨੂੰ ਇਹੀ ਦਿੱਤਾ ਉੱਥੇ ਅਸੀਂ ਦੇਖਣਾ ਹੁੰਦਾ ਵੀ ਕਿੱਥੇ ਕੀ ਚੀਜ਼ ਲਗਣੀ ਹੈ ਪੇਸ਼ੈਂਟ ਦੀ ਕਈ ਵਾਰੀ ਤਸਵੀਰ ਗਰਮ ਹੁੰਦੀ ਹੈ ਪੇਸ਼ੈਂਟ ਦੀ ਜਾਂ ਜਿਵੇਂ ਤੁਹਾਨੂੰ ਮੈਂ ਪਿਛਲੀਆਂ ਬਿਮਾਰੀਆਂ ਦੱਸ ਕੇ ਹਟੇ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ ਫਿਰ ਉਹਦੇ ਸਾਹਮਣੇ ਦਵਾਈ ਘਟਾਉਣੀ ਵਧਾਉਣੀ ਪੈਂਦੀ ਹੈ ਕੁਝ ਨਾ ਕੁਝ ਮਤਲਬ ਇਧਰ ਉਧਰ ਕਰਨਾ ਪੈਂਦਾ ਮੈਡੀਸਿਨ ਲਾਉਣੀ ਕੁਝ ਹੋਰ ਦਵਾਈ ਨਵੀਂ ਲਗਣੀ ਕੁਝ ਹਟਾਉਣੀ ਐਦਾਂ ਦਾ ਸਿਸਟਮ ਰਹਿੰਦਾ ਉਹ ਤੁਹਾਡਾ ਵੈਦ ਹਕੀਮ ਤੇ ਡਾਕਟਰ ਹੀ ਤੁਹਾਨੂੰ ਦੱਸ ਸਕਦਾ ਹੈ ਬੈਟਰ ਤੇ ਇਸ ਵਿਸ਼ੇ ਦੇ ਵਿੱਚ ਬਸ ਇਹੀ ਗੌਰ ਰੱਖਣੀ ਆ ਤੁਸੀਂ ਬੜੇ ਧਿਆਨ ਦੇ ਨਾਲ ਸੁਚੇਤ ਹੋ ਕੇ ਲੈਣਾ ਕਿਤੋਂ ਵੀ ਲਓਗੇ ਤੇ ਬਸ ਇੰਨਾ ਕੀ ਆ ਤੇ ਇਹ ਤੁਹਾਨੂੰ ਦੱਸਦੇ ਇਸ ਕਰਕੇ ਆ ਵੀ ਤਾਂ ਜੋ ਦੁਨੀਆ ਦਾ ਭਲਾ ਹੋ ਸਕੇ ਜਿਹੜੇ ਥਾਂ ਆਵਸਥਾ ਤੋਂ ਦਵਾਈਆਂ ਲੈ ਕੇ ਅੱਖ ਥੱਕ ਜੁੱਕੇ ਨੇ ਨਹੀਂ ਪਲੱਸ ਬੈਨੀਫਿਟ ਹੋਇਆ ਤੇ ਕਿਸੇ ਦਾ ਫਾਇਦਾ ਹੋ ਸਕੇ ਤੇ ਉਮੀਦ ਆ ਵੀ ਤੁਸੀਂ ਵੀ ਇਸ ਵੀਡੀਓ ਤੋਂ ਕਾਫੀ ਲਾਭ ਲਵੋਗੇ ਤੇ ਅੱਗੇ ਜੇ ਤੁਹਾਨੂੰ ਲੱਗਦਾ ਵੀ ਕਿਸੇ ਦੇ ਕੰਮ ਆ ਸਕਦੀ ਹੈ ਵੀਡੀਓ ਤਾਂ ਵੀਡੀਓ ਨੂੰ ਵੱਤੋ ਵੱਦ ਜਿਹੜੇ ਹੈਗੇ ਨੇ ਤੁਹਾਡੇ ਦੋਸਤ ਮਿੱਤਰ ਤੁਹਾਡੇ ਰਿਸ਼ਤੇਦਾਰ ਜਿਨ੍ਹਾਂ ਨੂੰ ਕੋਈ ਨੀਡ ਆ ਲੱਗਦਾ ਵੀ ਇਸ ਫਾਰਮੂਲੇ ਦੀ ਲੋੜ ਆ ਭਾਈ ਤਾਂ ਉਹਨਾਂ ਤੱਕ ਇਹ ਪਹੁੰਚਦਾ ਜਰੂਰ ਕਰੋ ਤੇ ਜੇ ਤੁਸੀਂ ਚੈਨਲ ਤੇ ਸਾਡੇ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਇਸ ਤਰ੍ਹਾਂ ਦੀਆਂ ਅਸੀਂ ਵੀਡੀਓਜ਼ ਅਨੇਕਾਂ ਹੀ ਲੈ ਕੇ ਆਉਂਦੇ ਰਹਿੰਨੇ ਆ ਇਹ ਤਾਂ ਜੋ ਤੁਹਾਡਾ ਭਲਾ ਹੋ ਸਕੇ ਤੇ ਦੁਨੀਆ ਦਰੁਸਤ ਰਹ ਸਕੇ ਤੁਹਾਡਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਸਤਿ ਸ੍ਰੀ ਅਕਾਲ